ਕੀ ਤੁਹਾਡੀ ਵੀ ਹੈ SittingJob? ਕੀ ਤੁਸੀਂ ਵੀ ਕਈ ਘੰਟਿਆਂ ਤੱਕ ਬੈਠੇ ਰਹਿੰਦੇ ਹੋ? ਸਾਵਧਾਨ, ਕਿਤੇ ਤੁਹਾਨੂੰ ਵੀ ਨਾ ਹੋ ਜਾਵੇ ਆ ਗੰਭੀਰ ਬਿਮਾਰੀ। ਕੱਟਣੇ ਪੈ ਸਕਦੇ ਨੇ ਵਾਰ-ਵਾਰ ਡਾਕਟਰਾਂ ਦੇ ਚੱਕਰ। ਜੇਕਰ ਤੁਸੀਂ ਵੀ ਕਈ-ਕਈ ਘੰਟਿਆਂ ਤੱਕ ਬੈਠੇ ਰਹਿੰਦੇ ਹੋ ਜਾਂ ਫਿਰ ਤੁਹਾਡੀ ਵੀ SittingJob ਹੈ, ਤਾਂ ਸਾਵਧਾਨ ਹੋ ਜਾਓ, ਕਿਉਂਕਿ ਇਹ ਨੌਕਰੀ ਜਿੰਨੀ ਆਰਾਮਦਾਇਕ ਹੈ, ਓਨੀ ਹੀ ਖਤਰੇ ਦੀ ਘੰਟੀ ਵੀ ਹੈ। ਜੀ ਹਾਂ, ਹੈਰਾਨ ਕਰਨ ਵਾਲੀ ਗੱਲ ਤਾਂ ਹੈ, ਪਰ ਆਹੀ ਸੱਚ ਹੈ। ਸਾਡਾ ਸਰੀਰ ਕੁਦਰਤੀ ਤੌਰ ਤੇ ਚੱਲਣ ਫਿਰਨ ਦੇ ਲਈ ਬਣਿਆ। ਲੰਮੇ ਸਮੇਂ ਤੱਕ ਸਥਿਰ ਬੈਠਣ ਦੇ ਨਾਲ ਨਕਾਰਾਤਮਕ ਪ੍ਰਭਾਵ ਪੈਂਦਾ ਹੈ, ਜੋ ਦਿਮਾਗੀ ਅਤੇ ਸਰੀਰਕ ਚਿੰਤਾ ਦਾ ਕਾਰਨ ਬਣ ਸਕਦਾ ਹੈ। ਮਾਹਰਾਂ ਦਾ ਕਹਿਣਾ ਹੈ ਕਿ ਲੰਮੇ ਸਮੇਂ ਤੱਕ ਬੈਠਣ ਦੇ ਨਾਲ ਸਿਸਟਮ ਪ੍ਰਭਾਵਿਤ ਹੁੰਦਾ ਹੈ, ਜਿਸ ਨਾਲ ਗਰਦਨ, ਮੋਢਿਆਂ ਅਤੇ ਪਿੱਠ ਦੇ ਹੇਠਲੇ ਹਿੱਸਿਆਂ ਦੀਆਂ ਮਾਸਪੇਸ਼ੀਆਂ ਦੇ ਵਿੱਚ ਅਕੜਾਅ ਆ ਸਕਦਾ ਹੈ। ਇੰਨਾ ਹੀ ਨਹੀਂ, ਜ਼ਿਆਦਾ ਦੇਰ ਤੱਕ ਬੈਠਣ ਦੇ ਨਾਲ ਲੱਤਾਂ ਅਤੇ ਕੂਲੇ ਦੀਆਂ ਵੱਡੀਆਂ ਮਾਸਪੇਸ਼ੀਆਂ ਕਮਜ਼ੋਰ ਅਤੇ ਸੁੰਗੜ ਜਾਂਦੀਆਂ ਨੇ। ਇਹ ਵੱਡੀਆਂ ਮਾਸਪੇਸ਼ੀਆਂ ਤੁਰਨ ਅਤੇ ਤੁਹਾਡੇ ਸੰਤੁਲਨ ਦੇ ਲਈ ਮਹੱਤਵਪੂਰਨ ਨੇ। ਤੁਹਾਡੇ ਕੂਲੇ ਅਤੇ ਪਿੱਠ ਹੋ ਸਕਦੇ ਨੇ ਕਮਜ਼ੋਰ। ਜੇਕਰ ਤੁਸੀਂ ਲੰਮੇ ਸਮੇਂ ਤੱਕ ਬੈਠੇ ਰਹਿੰਦੇ ਹੋ, ਤਾਂ ਤੁਹਾਡੇ ਕੂਲੇ ਅਤੇ ਪਿੱਠ ਕਮਜ਼ੋਰ ਹੋ ਸਕਦੇ ਨੇ। ਲਗਾਤਾਰ ਬੈਠਣ ਦੇ ਨਾਲ ਕਮਰ ਦੀਆਂ ਮਾਸਪੇਸ਼ੀਆਂ ਸੁੰਗੜ ਜਾਂਦੀਆਂ ਨੇ, ਜਿਸ ਦੇ ਨਾਲ ਜੋੜਾਂ ਦੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਨਾਲ ਹੀ ਲਗਾਤਾਰ ਗਲਤ ਆਸਣ ਦੇ ਵਿੱਚ ਬੈਠਣ ਦੇ ਨਾਲ ਪਿੱਠ ਦੀ ਸਮੱਸਿਆ ਹੋ ਸਕਦੀ ਹੈ। ਖਰਾਬ ਆਸਣ ਰੀੜ੍ਹ ਦੀ ਹੱਡੀ ਲਈ ਵੀ ਹਾਨੀਕਾਰਕ ਹੈ। ਡਿਸਕ ਤੇ ਦਬਾਅ ਪੈਣ ਦੇ ਨਾਲ ਡੀਜਨਰੇਸ਼ਨ ਹੋ ਸਕਦਾ ਹੈ ਅਤੇ ਇਸ ਨਾਲ ਬਹੁਤ ਜ਼ਿਆਦਾ ਦਰਦ ਹੋ ਸਕਦਾ ਹੈ। ਭਾਰ ਵੀ ਵੱਧ ਸਕਦਾ ਹੈ। ਜ਼ਿਆਦਾ ਬੈਠਣ ਦੇ ਨਾਲ ਪਾਚਨ ਕਿਰਿਆ ਠੀਕ ਨਹੀਂ ਹੁੰਦੀ, ਜਿਸ ਕਾਰਨ ਸਰੀਰ 'ਚ ਚਰਬੀ ਜਮ੍ਹਾਂ ਹੋ ਜਾਂਦੀ ਹੈ। ਇਸ ਦੇ ਨਾਲ ਭਾਰ ਵੀ ਵੱਧ ਸਕਦਾ ਹੈ। ਕੈਂਸਰ ਹੋਣ ਦਾ ਵੱਧਦਾ ਹੈ ਖਤਰਾ। ਤਾਜ਼ਾ ਅਧਿਐਨ ਦਰਸਾਉਂਦੇ ਨੇ ਕਿ ਬਹੁਤ ਜ਼ਿਆਦਾ ਬੈਠਣ ਦੇ ਨਾਲ ਫੇਫੜਿਆਂ, ਬੱਚੇਦਾਨੀ ਅਤੇ ਕੋਲਨ ਕੈਂਸਰ ਦਾ ਖਤਰਾ ਵੱਧ ਜਾਂਦਾ ਹੈ। ਹੋ ਸਕਦੀ ਹੈ ਸ਼ੂਗਰ ਦੀ ਬਿਮਾਰੀ। ਖੋਜ ਦਰਸਾਉਂਦੀ ਹੈ ਕਿ 5 ਦਿਨਾਂ ਲਈ ਵੀ ਬਿਸਤਰੇ ਤੇ ਲੇਟਣਾ ਸਰੀਰ ਦੇ ਵਿੱਚ ਇਨਸੂਲਿਨ ਪ੍ਰਤੀਰੋਧ ਨੂੰ ਵਧਾ ਸਕਦਾ ਹੈ। ਬਹੁਤ ਜ਼ਿਆਦਾ ਬੈਠਣ ਦੇ ਨਾਲ ਸ਼ੂਗਰ ਦਾ ਖਤਰਾ 112% ਵੱਧ ਜਾਂਦਾ ਹੈ। ਕਿਵੇਂ ਕਰ ਸਕਦੇ ਹੋ ਬਚਾਅ? ਕਾਰ ਦੀ ਬਜਾਏ ਸੈਰ ਕਰੋ ਜਾਂ ਸਾਈਕਲ ਚਲਾਓ। ਲਿਫਟ ਜਾਂ ਐਕਸਲਰੇਟਰ ਦੀ ਬਜਾਏ ਪੌੜੀਆਂ ਤੇ ਚੜ੍ਹੋ। ਹਰ ਘੰਟੇ ਦੇ ਵਿੱਚ ਛੋਟਾ ਬ੍ਰੇਕ ਲਓ। ਉੱਠੋ, ਸਰੀਰ ਨੂੰ ਖਿੱਚੋ ਜਾਂ ਸੈਰ ਕਰੋ। ਇਸ ਦੇ ਨਾਲ ਖੂਨ ਸੰਚਾਰ ਦੇ ਵਿੱਚ ਸੁਧਾਰ ਹੁੰਦਾ ਹੈ ਅਤੇ ਮਾਸਪੇਸ਼ੀਆਂ ਦੇ ਵਿੱਚ ਅਕੜਾਅ ਘੱਟ ਹੁੰਦਾ ਹੈ। ਆਪਣੀ ਕੁਰਸੀ ਅਤੇ ਡੈਸਕ ਦੀ ਉਚਾਈ ਵੱਲ ਧਿਆਨ ਦਿਓ ਤਾਂ ਕਿ ਰੀੜ੍ਹ ਦੀ ਹੱਡੀ ਸਿੱਧੀ ਰਹੇ ਅਤੇ ਬੈਠਣ ਦੀ ਸਥਿਤੀ ਨੂੰ ਸਮੇਂ-ਸਮੇਂ ਤੇ ਬਦਲਣ ਦੇ ਲਈ ਖੜ੍ਹੇ ਡੈਸਕ ਦੀ ਵਰਤੋਂ ਕਰੋ। Bureau reports, scroll Punjab.
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ।
ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।